ਲਓ ਵੀ ਮਿੱਤਰੋ, ਅੱਜ ਥੋੜੇ ਜਿਹੇ ਟਾਈਮ ਕੱਢ ਕੇ ਬਹਿ ਜਾਓ। ਅੱਜ ਘੋੜੀ ਪੂਰੀ ਟੌਪ ਦੀ ਲਿਆ ਤੇ ਤੁਹਾਡੇ, ਜਿਹਦਾ ਖਾਨਦਾਨ ਵੀ ਪੂਰਾ ਤਕੜਾ ਤੇ ਜਿਹਨੇ ਜੰਮੇ ਵੀ ਪੂਰੇ ਤਕੜੇ ਆ। ਕਹਿ ਸਕਦੇ ਆਪਾਂ ਟੌਪ ਦੀ ਬਰੂਡ ਮੇਅਰ ਆ ਬਾਈ, ਥੰਮ ਹੀ ਆ ਬਰੀਡਿੰਗ ਵਾਲੇ ਪੱਖੋਂ ਤਾਂ ਆਪਾਂ ਕਹਿ ਦਈਏ ਇੱਕ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਲਿਆਤੀ। ਬਸ ਵੀਡੀਓ ਪੂਰੀ ਦੇਖ ਲਿਓ ਤਾਂ ਕਿ ਤੁਹਾਨੂੰ ਪੂਰੀ ਆ ਜਿਹੜੀ ਡਿਟੇਲ ਇਹਦੀ ਮਿਲ ਜੇ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਦੋਸਤੋ। ਅੱਜ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਤੇ ਅੱਜ ਘੋੜੀ ਵੀ ਪੂਰੇ ਟੌਪ ਦੀ ਲਿਆ ਤੇ ਲਾਂਭੇ ਲਾ ਦੂ ਸਾਰਿਆਂ ਦੇ। ਜਿਹੜੇ ਭਰਾ ਮਾਰਵਾੜੀ ਚੰਗੀ ਘੋੜੀ ਬਰੀਡਿੰਗ ਵਾਲੀ ਭਾਲਦੇ ਆ ਜਾਂ ਪ੍ਰੂਫ ਹੋਈ ਭਾਲਦੇ ਤਾਂ ਆਹ ਘੋੜੀ ਦੇਖ ਲਓ। ਖਾਨਦਾਨ ਵੀ ਆਈ ਨਹੀਂ ਵੀ ਇਹ ਆਲੀਸ਼ਾਨ ਦੀ ਦੋਸਤੋ ਡਾਇਰੈਕਟ ਬੱਚੀ, ਆਪਾਂ ਦੱਸ ਹੀ ਦਿੰਦੇ ਹਾਂ, ਚਲੋ ਵੀਡੀਓ 'ਚ ਲੇਟ ਕਿਉਂ ਕਰਨਾ। ਡਾਇਰੈਕਟ ਬੱਚੀ ਹੈ, ਕੋਈ ਪੋਤੀ ਨਹੀਂ, ਕੋਈ ਦੋਹਤੀ ਨਹੀਂ, ਸਿੱਧੀ ਡਾਇਰੈਕਟ ਆਲੀਸ਼ਾਨ ਦੀ ਧੀ ਆ। ਤੇ ਪਹਿਲਾਂ ਤੁਸੀਂ ਹੱਡਾਂ ਪੈਰਾਂ ਤੋਂ ਮਜ਼ਬੂਤੀਆਂ ਤੋਂ ਹੀ ਪਤਾ ਲਾ ਲਿਆ ਹੋਣਾ ਵੀ ਹਾਂ ਵਾਕਈ ਕੋਈ ਚੀਜ਼ ਆ। ਗਾਰੰਟੀ ਨਾਲ ਦੋਸਤੋ ਆਲੀਸ਼ਾਨ ਦੀ ਹੋਊ ਤੇ ਸਾਰੀ ਡਿਟੇਲ ਹੀ ਦਵਾਂਗੇ। ਬਸ ਜਿਹੜੀ ਵੀਡੀਓ ਉਹ ਪੂਰੀ ਦੇਖ ਲਓ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰ ਲਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਹੁਤ ਟੌਪ ਦੀ ਘੋੜੀ ਦੋਸਤੋ, ਜਿਹੜੀ ਦਸ ਪੰਦਰਾਂ ਲੱਖ ਰੁਪਈਏ ਲੋਕ ਮੁੱਲ ਕਰਦੇ, ਹਿਸਾਬ ਦੇ ਪੈਸਿਆਂ 'ਚ ਲਿਆ ਦਿੱਤੀ ਤੁਹਾਨੂੰ। ਜ਼ਿਆਦਾ ਰੇਟ ਨਹੀਂ, ਜੈਨੂਅਨ ਜਾਂ ਜਿੰਨੇ 'ਚ ਆਪਾਂ ਆਲੀਸ਼ਾਨ ਦੀ ਡਾਇਰੈਕਟ ਧੀ ਦੇ ਦੇਣੀ ਆ। ਉੱਪਰੋਂ ਮੇਟ ਹੋਈ ਹੋਈ ਇਕਵੰਜਾ ਹਜ਼ਾਰ ਤੁਹਾਡਾ ਮੀਟਿੰਗ ਫੀਸ ਵਾਲਾ ਬਚਣਾ। ਉਹਨੇ 'ਚ ਕੋਈ ਖਾਲੀ ਘੋੜੀ ਬਿਨਾਂ ਅਨਨੋਨ ਲਾਈਨ ਦੀ ਨਹੀਂ ਦਿੰਦਾ ਇਹਦੇ ਬਰਾਬਰ ਦੀ ਕੰਡੀਸ਼ਨ ਦੀ। ਸਵਾਰੀ ਸੂਰੀ ਐ ਪੂਰੀਆਂ ਓਕੇ ਰਿਪੋਰਟਾਂ, ਸਾਰੀ ਡਿਟੇਲ ਹੀ ਦਿੰਦੇ, ਬਸ ਵੀਡੀਓ ਨਾਲ ਬਣੇ ਰਹੋ। ਦੋਸਤੋ ਜਿਵੇਂ ਘੋੜੀ ਤੁਸੀਂ ਦੇਖ ਲਈ, ਚਾਲ ਚੂਲ ਦੀ ਪਰਫੈਕਟ। ਪਹਿਲਾਂ ਮਾਰਕੇ ਦੀ ਗੱਲ ਕਰਦੇ ਆ। ਮੱਥੇ ਫੁੱਲ ਆ ਦੋਸਤੋ, ਮਗਰਲੇ ਦੋ ਪੈਰ ਚਿੱਟੇ ਆ। ਨੌ ਸਾਲ, ਅੱਠ ਤੋਂ ਨੌ ਸਾਲ ਦੀ ਉਮਰ ਆ, ਡਾਇਰੈਕਟ ਆਲੀਸ਼ਾਨ ਦੀ ਆ। ਇਕਾਹਠ ਇੰਚ ਇਹਦੀ ਹਾਈਟ ਆ, ਵਾਲ ਭੌਰੀਆਂ ਦੀ ਸਾਫ਼ ਆ, ਅੰਦਰ ਦੀ ਵੀ ਸਾਫ਼ ਆ, ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾਓ। ਚਾਰ ਦਿਨ ਪਹਿਲਾਂ ਮੇਟ ਹੋਈ ਆ, ਆਪਣੇ ਵਾਲੇ ਜੈਰਾਜ ਤੋਂ ਮੇਟ ਹੋਈ, ਦੇਵਰਾਜ ਰਣੀਏ ਦੇ ਬੱਚੇ ਤੋਂ ਮੇਟ ਹੋਈ ਆ, ਦਿਲਬਾਗ ਦੇ ਪੋਤੇ ਤੋਂ। ਤੇ ਦੋਸਤੋ ਮੈਂ ਤੁਹਾਨੂੰ ਦੱਸ ਦਵਾਂ, ਇਹਨੇ ਅੱਜ ਤਾਈਂ ਦੋ ਬੱਚੇ ਜੰਮੇ ਆ, ਪੂਰੇ ਟੌਪ ਦੇ ਜੰਮੇ ਆ, ਚੰਗੇ ਰੇਟ 'ਚ ਸੇਲ ਹੋਏ ਆ, ਕਿਉਂਕਿ ਪੁਰਾਣੀ ਲਾਈਨ ਜਿਵੇਂ ਆਲੀਸ਼ਾਨ ਦੀ ਡਾਇਰੈਕਟ ਧੀ ਆ। ਇਹਦੇ ਜਿਹੜੇ ਹੱਡ ਪੈਰ ਆ, ਚੀਜ਼ਾਂ ਅੱਜ ਦੇ ਜਾਨਵਰਾਂ ਨਾਲ ਰਲਦੀਆਂ। ਤੁਸੀਂ ਲੈਂਥ ਦੇਖੋ ਕਿੰਨੀ ਲੰਮੀ ਆ, ਆਮ ਘੋੜੀਆਂ ਨਾਲੋਂ ਜ਼ਿਆਦਾ ਦੁੱਗਣੀ ਆਪਾਂ ਕਹਿ ਸਕਦੇ ਹਾਂ, ਇੱਕ ਹਿਸਾਬ ਦੀ ਦੁੱਗਣੀ ਲੰਮੀ ਆ। ਸੁੰਬ ਦਾ ਸਾਈਜ਼ ਦੇਖੋ, ਸੁੰਬ ਕਿੰਨਾ ਭਾਰਾ ਤੇ ਮਜ਼ਬੂਤ ਲੱਗਿਆ। ਗਰਦਨ ਡਿਜ਼ਾਈਨ ਕਹਿ ਸਕਦੇ ਹਾਂ, ਕੁੰਡੀ ਵਾਲਾ ਕੰਨ ਆ, ਕੁੰਡੀ ਨਾਲ ਕੁੰਡੀ ਟੱਚ ਹੁੰਦੀ ਆ। ਮੱਥੇ ਫੁੱਲ ਆ, ਮਗਰਲੇ ਦੋ ਪੈਰ ਚਿੱਟੇ ਆ।
ਸਾਈਨ ਆ ਜਿਹੜੀ ਰੰਗ ਦੀ, ਬਹੁਤ ਸੋਹਣੀ ਸਾਈਨ ਦਿੰਦੀ ਆ, ਮਜ਼ਬੂਤੀ ਪੂਰੀ ਆ। ਹਿੱਕ ਬਾਡੀ ਦੀ ਖੁੱਲੀ ਦੇਖੋ, ਹਿੱਕ ਕਿੰਨੀ ਚੌੜੀ ਆ, ਪੁੱਠਾ ਕਿੰਨਾ ਚੌੜਾ। ਇਹੀ ਇਹਨੇ ਆਪਦੇ ਬੱਚਿਆਂ 'ਚ ਪ੍ਰੋਡਿਊਸ ਕਰਦੀ। ਬਾਕੀ ਜੈਰਾਜ ਦਾ ਵੀ ਹਿੱਕ ਬਾਡੀ ਪੂਰੀ ਸੋਹਣੀ ਆ, ਹਾਈਟ ਸੋਹਣੀ ਆ, ਬੱਚਾ ਸੌ ਪਰਸੈਂਟ ਟੌਪ ਦਾ ਹੋਣਾ। ਜੈਰਾਜ ਦੇ ਅੱਜ ਕੱਲ੍ਹ ਬੱਚੇ ਪੂਰੇ ਟੌਪ ਦੇ ਆ ਰਹੇ, ਡੇਲੀ ਇੱਕ ਅੱਧੀ ਘੋੜੀ ਸੂੰਦੇ, ਘੋੜੀ ਬਹੁਤ ਮੀਟ ਹੋਈ ਉਹ ਤੋਂ। ਤੇ ਪੂਰੇ ਰਿਜ਼ਲਟਾਂ ਦੀਆਂ ਫੋਟੋਆਂ ਸ਼ੇਅਰ ਕਰ ਦੂੰ। ਬਾਬਾ ਸੁੱਖ ਰੱਖੇ, ਅਗਲੇ ਸਾਲ ਆ ਵੀ ਪੂਰੇ ਟੌਪ ਦੇ ਬੱਚੇ ਦਊ। ਨੰਬਰ ਉੱਪਰ ਆ, ਸੰਪਰਕ ਕਰ ਲਿਓ।